ਅੱਜ ਅਸੀਂ ਗੱਲ ਕਰਾਂਗੇ ਆਪਣੇ ਪੰਜਾਬ ਦੀ ਇੱਕ ਚੱਲੀ ਆ ਰਹੀ ਪੁਰਾਣੀ ਰਵਾਇਤ ਬਾਰੇ ਜੋ ਕਿ ਰੂੜੀ ਨੂੰ ਦੀਵਾ દિਵਾਲੀ ਵਾਲੇ ਦਿਨ ਆਪਾਂ ਪੰਜਾਬ ਦੇ ਵਿੱਚ ਜਿਹੜਾ ਰੂੜੀ ਨੂੰ ਦੀਵਾ ਲਗਾਇਆ ਜਾਂਦਾ ਤੇ ਅੱਜ ਆਪਾਂ ਪਹੁੰਚੇ ਹਾਂ ਜੀ ਪਿੰਡ ਮੱਲੇਵਾਲ ਦੇ ਵਿੱਚ ਆਪ ਲੋਕਾਂ ਤੋਂ ਪੁੱਛਾਂਗੇ ਵੀ ਰੂੜੀ ਨੂੰ દિਵਾਲੀ ਵਾਲੇ ਦਿਨ ਦੀਵਾ ਕਿਉਂ ਲਗਾਉਂਦੇ ਨੇ ਕਦੇ ਸੋਚਿਆ ਹੀ ਨਹੀਂ ਵੀਰੇ ਜਮੇ ਨਹੀਂ ਸੋਚਿਆ ਕਦੇ ਬੁਜੁਰਗ ਲਾਉਂਦੇ ਨਹੀਂ ਆਪਾਂ ਲਾਲ ਜੀ ਦਾ ਬਸ। ਜਿਹੜੀ ਤੀਰਵਾਜ ਜੋ ਹੁੰਦੇ ਨੇ ਬਸ ਫਿਰ ਕਰਨੀ ਪੈਂਦੀ ਆ। ਉਹਦੇ ਬਾਰੇ ਮੈਨੂੰ ਤਾਂ ਕੋਈ ਪਤਾ ਨਹੀਂ ਪਈ ਐਵੇਂ ਮੈਨੂੰ ਯੂਟਿਊਬ ਉੱਲੀ। ਰੂੜੀ ਤੇ ਆਪਾਂ ਫਿਰ ਸਵੇਰੇ ਤਾਂ ਲਾਉਨੇ ਆਂ ਦੀ ਆਪਾਂ ਡੰਗਰ ਪਛਵਾ ਦੇ ਸੁੱਖ ਸ਼ਾਂਤੀ ਵਾਸਤੇ। ਡੰਗਰਾਂ ਆ ਕੇ ਰੂੜੀ ਆ। ਰੂੜੀ ਆਪਾਂ ਖੇਤ ਚ ਪਾਉਨੇ ਆਂ। ਫਿਰ પાਸੇ ਲੁੰਦੀ ਆ। ਉਹ ਡੰਗਰਾਂ ਵਾਸਤੇ ਜੋ ਕਿਸਾਨ ਤਾਂ ਮੰਗਦਾ ਅਗਲਾ ਵੀ ਇਹ ਡੰਗਰ ਹੋਣਗੇ ਤਾਂ ਰੂੜੀ ਦੇ ਗੁੜਾ ਗੜਾ ਗੋਹਾ ਆਊਗਾ ਪਸ਼ੂ ਪਸ਼ੂ ਤਾਂ ਲਈ ਜੀ ਜੀ ਠੀਕ ਹੈ ਜੀ ਅਸਲ ਤੇ ਦੀਵਾਲੀ ਦਾ ਪਹਿਲਾ ਦੀਵਾ ਰੂੜੀ ਨੂੰ ਲਾਇਆ ਜਾਂਦਾ ਹੈ ਜੀ ਠੀਕ ਹੈ ਉਹਦੀ ਵਜ੍ਹਾ ਕਿ ਆ ਸਿਆਣੇ ਪੁਰਾਣੇ ਬਜ਼ੁਰਗਾਂ ਨੂੰ ਪਤਾ ਸੀ ਵੀ ਜਿਹੜੀ ਰੂੜੀ ਆ ਨਾ ਉਹ ਖਾਦ ਬਣਾਉਣ ਦਾ ਕਾਰਖਾਨਾ ਆ ਕੋਈ ਗੰਦਾ ਸੈਟਣ ਦੀ ਜਗ੍ਹਾ ਨਹੀਂ ਆ ਰੂੜੀ ਨੇ ਖਰਾਕੀ ਤੱਤ ਦੇਣੇ ਆ ਮਿੱਟੀ ਨੂੰ ਯਾਨੀ ਕਿ ਖੇਤ ਨੂੰ ਖੇਤ ਨੇ ਦੇਣੇ ਆ ਫਸਲ ਨੂੰ ਫਸਲ ਨੇ ਆਪਣੀ ਖਰਾਕ ਨੂੰ ਖਰਾਕ ਨੇ ਆਪਣੀ ਸਿਹਤ ਨੂੰ ਇਹਦੇ ਵਿੱਚੋਂ ਜੇ ਕਿਤੇ ਤੋਂ ਖਰਾਕੀ ਤੱਤ ਘਟ ਗਏ ਤਾਂ ਲੋਕਾਂ ਦਾ ਬਿਮਾਰ ਹੋਣਾ ਤੈ ਆ ਜਿਹੜਾ ਸਾਈਕਲ ਆਪਾਂ ਦੇਖਿਆ ਰੂੜੀ ਮਿੱਟੀ ਖਾਦ ਤੇ ਸਿਹਤ ਇੱਥੋਂ ਕੈਲਸ਼ੀਅਮ ਘਟ ਗਿਆ ਮਤਲਬ ਰੂੜੀਆਂ ਆਪਣੀਆਂ ਪਹਿਲਾਂ ਵਰਗੀਆਂ ਨਹੀਂ ਰਹੀਆਂ ਹੈਨਾ ਰੂੜੀਆਂ ਦੇ ਉੱਪਰ ਪਲਾਸਟਿਕ ਲਫਾਫਾ ਜੋ ਵੀ ਹੈ ਸੀ ਲੋਕ ਰੂੜੀਆਂ ਬਹੁਤ ਘਟ ਗਈਆਂ ਨੇ ਹਰੇਕ ਪਰਿਵਾਰ ਦੇ ਸਿਹਤ ਦੇ ਨਾਲ ਜੁੜਿਆ ਮਸਲਾ ਸੀ ਤਾਂ ਕਰਕੇ ਬਜ਼ੁਰਗ ਆਪਣੇ ਪਰਿਵਾਰ ਦੀ ਸਿਹਤ ਲਈ ਉਹਨੂੰ ਮੁੱਖ ਸਮਝਦੇ ਸੀ ਤਾਂ ਉਹਨੂੰ ਦਿਵਾਲੀ ਦਾ ਪਹਿਲਾ ਦੀਵਾ ਲਗਾਉਂਦੇ ਸੀ